ਇਸ ਟਾਈਮ ਦੀ ਵੱਡੀ ਖਬਰ ਮਾਨੂ ਲੈਣ ਜਾ ਰਿਹਾ ਮੋਟਰਸਾਈਕਲ ਤੇ 17 ਸਾਲਾ ਲੜਕਾ ਛੱਪੜ 'ਚ ਜੱਡ ਗਿਆ ਘੰਟਿਆਂ ਤੋਂ ਪਾਲ ਜਾਰੀ ਹੈ ਅਜਨਾਲਾ ਦੇ ਪਿੰਡ ਮਈਮਾ ਵਾਲਾ ਤੋਂ ਮਾਮਲਾ ਸਾਹਮਣੇ ਆਇਆ ਹੈ بارش ਕਾਰਨ ਛੱਪੜ ਓਵਰਫਲੋ ਹੋਇਆ ਸੀ ਜਿਸ ਦੇ ਚਲਦੇ ਸੜਕ ਉੱਪਰ ਵੀ ਛੱਪੜ ਦਾ ਪਾਣੀ ਸੀ ਮੋਟਰਸਾਈਕਲ ਉੱਪਰ ਜਾ ਰਹੇ ਚਚੇਰੇ ਭਰਾ ਗਲਤੀ ਨਾਲ ਛੱਪੜ 'ਚ ਜਾ ਡਿਗੇ ਅਜਨਾਲਾ ਦੇ ਪਿੰਡ ਮਹਿਲਾਵਾਲਾ ਵਿਖੇ ਉਸ ਵੇਲੇ ਹਫੜਾ ਤਫਰੀਦ ਦਾ ਮਾਹੌਲ ਬਣ ਗਿਆ ਜਦੋਂ ਮੋਟਰਸਾਈਕਲ ਉੱਪਰ ਜਾ ਰਹੇ ਚਚੇਰੇ ਭਰਾ ਅਚਾਨਕ ਛੱਪੜ 'ਚ ਜਾ ਡਿਗੇ ਬਾਰਿਸ਼ ਕਾਰਨ ਪਿੰਡ ਦਾ ਛੱਪੜ ਭਰਿਆ ਹੋਇਆ ਸੀ ਜਿਸ ਦਾ ਪਾਣੀ ਸੜਕ ਉੱਪਰ ਭਰਿਆ ਹੋਇਆ ਸੀ ਜਿਸ ਦੌਰਾਨ ਮੋਟਰਸਾਈਕਲ ਤੇ ਜਾ ਰਹੇ ਦੋ ਚ ਚਿਹਰੇ ਭਰਾ ਗਲਤੀ ਨਾਲ ਛੱਪੜ ਵਿੱਚ ਡਿੱਗੇ ਜਿਸ ਦੌਰਾਨ ਇੱਕ ਭਰਾ ਬਾਲਵਾਲ ਬਚ ਗਿਆ ਅਤੇ ਦੂਸਰਾ ਛੱਪੜ ਵਿੱਚ ਜਾ ਡੁੱਬਾ ਜਿਸ ਦੀ ਭਾਲ ਗੋਤਾਖੋਰਾ ਵੱਲੋਂ ਪਿਛਲੇ ਕਈ ਘੰਟਿਆਂ ਤੋਂ ਕੀਤੀ ਜਾ ਰਹੀ ਹੈ ਪਰ ਅਜੇ ਤੱਕ 17 ਸਾਲਾ ਨੌਜਵਾਨ ਆਰਿਆਨ ਬਾਰੇ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਮਿਲ ਸਕੀ ਮੁੜਮਟਕਮਾਈ ਕਰਦਾ ਇਸ ਬੜੀ ਬੋਲੀ ਮਾਰੀ ਕਰਦਾ ਹੀ ਮੋੜੇ ਕਾ ਵੋਟਾਂ ਦਦਤਾ ਵੀ ਜਵਾਨ ਗਿਆ ਮੰਮੀ ਨੂੰ ਲੈਣ ਜਾਣੇ ਤੇ ਡੇਪੇ ਉਥੇ ਹੁਣ ਮੈਂ ਤੇ ਭਰਾ ਪੱਕੇ ਜਾ ਰਹੇ ਹਾਂ ਇਹ ਸਾਰਾ ਵਾਕਿਆ ਕਿਦਾਂ 1 ਸਾਲ ਤੀ ਕਿੰਨੇ ਕੁ ਵੇਦੀਆਂ ਨੌ ਵੇਦੀ ਕਿੱਥੋਂ ਕਿਦਾਂ ਦਾ ਪਾਣੀ ਕਾਦਾ ਮੀਂਹ ਦਾ ਹਾਂਜੀ ਅੱਛਾ ਕੱਚ ਢਿੱਗੇ ਕੱਚ ਸੱਪੜ ਜਾ ਇਹ ਰਸਤਾ ਕਿਧਰ ਨੂੰ ਜਾਂਦਾ ਰਸਤਾ ਕੋੜਲੀ ਤੁਸੀਂ ਕਿਹੜੀ ਜਗ੍ਹਾ ਤੇ ਜਾ ਰਹੇ ਹੋ ਕੋਟਲੀ ਜਾ ਰਹੇ ਕਿਵੇਂ ਮੰਮੀ ਨੂੰ ਆਪਣੇ ਮੰਮੀ ਨੂੰ ਲੈਣ ਜਾ ਰਹੇ ਹੋ ਉਹਦੀ ਲੈਣ ਜਾਣੇ ਸਾਡੇ ਕੀ ਲੱਗਦੇ ਹੋ ਹਰਾ ਹੁਣ ਕੀ ਹੋਇਆ ਵਾ ਹੁਣ ਲੱਭਣ ਨਹੀਂ ਰਿਹਾ ਏ ਅੱਛਾ ਕਿ ਬਚ ਗਿਆ ਹਾਂਜੀ ਕਦੋਂ ਤੇ ਲੱਭ ਰਿਹਾ ਤੇ ਕਿੰਨੀ ਕਿ ਜਾਨੇ ਆਏ ਲੱਭਾ ਹਰਾ ਲੱਭਣ ਦੇ ਰਾਤ ਦੇ ਲੱਭਣ ਨਹੀਂ ਰਿਹਾ ਏ ਨਹੀਂ ਮੰਨ ਕਰਦੇ ਉਹਨੇ ਲੱਭਿਆ ਜਾਵੇ ਕੀ ਕੀ ਹੋ ਤੀ ਕੀ ਗੱਲ ਬਹੁਤ ਹੈ ਸਾਰੀ ਮੈਂ ਪਰ ਫੇਕੇ ਗਈ ਆ ਇਹ ਗਲੋਈ ਆ ਬੇਟਾ ਮੈਨੂੰ ਲੈਨ ਚੱਲਿਆ ਇਹ ਤੇ ਮੁੜ ਕੇ ਇਹਨਾਂ ਨੇ ਫੋਨ ਕੀਤਾ ਵੀ ਉਹ ਥੱਲੇ ਮੋਟਰਸਾਈਕਲ ਉਤਰ ਗਿਆ ਬਾਧਾ ਪਾਣੀ ਆਇਆ ਇਹ ਇਹ ਮੀਂਹ ਆਇਆ ਪਹਿਲਾਂ ਮੀਂਹ ਦੇ ਟੋਪਰ ਇਹਨੇ ਕੱਟ ਦਿੱਤਾ ਲੱਗਦੇ ਇਹ ਜਦੋਂ ਮੀਂਹ ਆਉਂਦਾ ਨਾ ਉਹਦੇ ਇਦਾਂ ਭਰਿਆ ਹੁੰਦਾ ਕਰਦੇ ਲੱਭਰੇ ਬੱਚੇ ਸਵੇਰ ਦਾ ਡੇਰ ਆਦਾਂ ਲੱਭਣ ਦੇ ਅਜੇ ਤੱਕ ਕੋਈ ਨਹੀਂ ਮਸਲਾ ਹੱਲ ਹੈ ਪਤਾ ਨਹੀਂ ਮਾਤੇ ਕੀ ਕੀਤਾ ਇਹ ਜੇ ਤੋਤਾ ਕੋ ਪੇ ਜੇ ਨੇ ਸਭ ਕਰ ਕੁਛ ਨੂੰ ਹੱਲ ਹੋਇਆ ਜੀ ਮੰਗ ਕਰਦੇ ਜੋਂ ਤੁਸੀਂ ਮੰਗੇ ਹੋਏ ਕਿ ਸਾਡਾ ਬੇਟਾ ਮਿਲ ਜਾ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਕੀ ਨਾ ਤੇ ਕੀ ਗੱਲ ਬਾਤ ਹੋਈ ਇਹ ਸਾਰੀ ਇਹ ਬਿਰਤੀ ਇਹ ਪਿੰਡ ਮਹਿਲਾ ਵਾਲਾ ਕਿਸੇ ਲਈ ਨਾਲਾ ਜਲਾ ਮੇਰੇ ਸਰ ਇਹ ਇੱਕ ਮੱਧ ਭਾਗੀ ਘਟਨਾ ਹੋਈ ਆ ਜਿਹਦੇ ਨਾਲ ਮਤਲਬ ਵੀ ਨੌਜਵਾਨ ਲੜਕਾ ਸੀ ਇੱਕ ਜਿਹੜਾ ਰਾਤ ਨੂੰ ਮਤਲਬ ਕਿ ਘਰੋਂ ਇਹਦੀ ਮਦਰ ਕਿਤੇ ਗਈ ਸੀ ਕਿਤੇ ਆਪਣੇ ਰਿਸ਼ਤੇਦਾਰਾਂ ਦੇ ਉਹਨੂੰ ਲੈਣ ਵਾਸਤੇ ਗਿਆ ਸੀ ਕਰੋ ਤੇ ਉਹ ਜਾਂਦਾ ਜਾਂਦਾ ਰਸਤੇ ਦੇ ਵਿੱਚ ਨਾ بارش ਪਾਦੀ ਹੋਈ ਆ ਉਹਦੇ ਕਰਕੇ ਦੋ ਛੱਪੜਿਆ ਤੇ ਇਹਨਾਂ ਦੇ ਵਿੱਚੋਂ ਦੀ ਸੜਕ ਲੰਘਦੀ ਆ ਇਹ ਸੜਕ ਵੀ ਪਾਣੀ ਦੇ ਨਾਲ ਮਤਲਬ ਜਦੋਂ بارش ਪੈਂਦੀ ਆ ਤੇ ਉਹ ਓਵਰਫਲੋ ਹੋ ਜਾਂਦੀ ਆ ਸਾਰੇ ਕੋਈ ਪਤਾ ਨਹੀਂ ਲੱਗਦਾ ਸੜਕ ਕਿੱਥੇ ਆ ਛੱਪੜ ਕਿੱਥੇ ਆ ਦਾ ਨਹੀਂ ਉਹ ਜਦੋਂ ਰਾਤ ਨੇਰੇ ਹੋਏ ਗਿਆ ਤਾਂ ਉਹਨੂੰ ਕੋਈ ਪਤਾ ਨਹੀਂ ਸ਼ਾਇਦ ਲੱਗਾ ਜਿਹਨੂੰ ਕੋਈ ਮੋਟਰਸਾਈਕਲ ਕਿਤੇ ਜਾਂ ਸਲਿੱਪ ਕਰ ਗਿਆ ਜਾਂ ਕੀ ਹੋਇਆ ਉਹਦੇ ਕਰਕੇ ਮੁਰਕੇ ਬੱਚਾ ਜਿਹੜਾ ਉਹ ਪਾਣੀ ਦੇ ਵਿੱਚ ਚਲਾ ਗਿਆ ਹੋਰ ਵੀ ਤੇ ਬੱਚਾ ਕਹਿੰਦਾ ਉਹ ਬਚ ਗਿਆ ਹਾਂ ਇੱਕ ਨਾਲ ਹੋਰ ਸੀ ਜਿੰਨੇ ਮੁਰਕੇ ਘਰ ਜਾ ਕੇ ਫਿਰ ਦੱਸਿਆ ਵੀ ਉਹ ਇਹਦੇ ਵਿੱਚ ਨੀਂਹ ਚਲਾ ਗਿਆ ਫਿਰ ਆਣ ਕੇ ਘਰਦਿਆਂ ਨੇ ਵੇਖਿਆ ਪਰ ਪਾਣੀ ਜ਼ਿਆਦਾ ਸੀ ਡੂੰਘਾ ਜ਼ਿਆਦਾ ਵਾ ਛੱਪੜ ਇਹ ਕਰਕੇ ਕੁਝ ਕਰ ਨਹੀਂ ਸਕਦੇ ਮੋਟਰਸਾਈਕਲ ਤੇ ਉੱਪਰ ਹੀ ਉਹ ਲੈ ਗਏ ਉਹਨੇ ਕੱਢ ਕੇ ਤੇ ਉਹਦਾ ਨਹੀਂ ਪਤਾ ਲੱਗਾ ਕਿੰਨੀਆਂ ਤੇ ਟੀਮ ਆਈਆਂ ਹੁਣ ਤੱਕ ਪਰ ਪ੍ਰਜਾਸ਼ ਤੋਂ ਲ ਕੀ ਪ੍ਰਸ਼ਾਸਨਰ ਦਾ ਤਹਿਸੀਲਦਾਰ ਸਾਹਿਬ ਆਏ ਆ ਪਟਵਾਰੀ ਸਾਹਿਬ ਜੀ ਐਸਐਚਓ ਸਾਹਿਬ ਆਏ ਤੇ ਉਹਨਾਂ ਨੇ ਫਿਰ ਗੋਤਾਖੋਰ ਨਹੀਂ ਸੀ ਕੋਈ ਵੀ ਆਪਾਂ ਨੂੰ ਮਤਲਬ ਇਹ ਮਿਲਦਾ ਇੱਥੋਂ ਕੋਈ ਮੈਂ ਸਵੇਰ ਦਾ ਰਾਵੀ ਦਰਿਆਲੇ ਪਾਸੇ ਗਿਆ ਵੀ ਉਧਰੋਂ ਸ਼ਾਇਦ ਕੋ ਮਿਲਦੇ ਲੈ ਹੀ ਤੇ ਉਧਰੋਂ ਨਹੀਂ ਮਿਲ ਸਕਿਆ ਉਹ ਤੋਂ ਬਾਅਦ ਫਿਰ ਇਹ ਬਿਆਸ ਤੋਂ ਅਸੀਂ ਮਤਲਬ ਵੀ ਮਂਗਾਏ ਆ ਇਹ ਗੋਤਾਖੋਰਾਂ ਮੰਗਾਇਆ ਫਿਰ ਉੱਥੋਂ ਫਿਰ ਉਹਦਾਂ ਨੂੰ ਲਿਆ ਕੇ ਤੇ ਫਿਰ ਉਹ ਲੈ ਨੇ ਆਲ ਜਾਰੀ ਹੈ ਜੀ ਹਾਂਜੀ ਪਾਲ ਜਾਰੀ ਹੈ ਜੀ ਯਾ ਮਤਲਬ ਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕੋਈ ਛੱਪੜ ਕਾਫੀ ਡੂੰਘਾ ਤੇ ਇੱਕ ਕਾਫੀ ਏਰੀਆ ਦੇ ਵਿੱਚ ਹੈ। ਕਾਫੀ ਘੰਟੇ ਹੋ ਗਏ ਨੇ ਅਸਲ ਵਿੱਚ ਇਹ ਗੱਲ 16-17 ਘੰਟੇ ਹੋ ਚੱਲੇ। ਹਾਂਜੀ ਹਾਂਜੀ ਕਾਫੀ ਟਾਈਮ ਹੋ ਗਿਆ ਇਸ ਚੀਜ਼ ਤੋਂ। ਮਤਲਬ ਵੀ ਜਿਆਦਾ ਇਹੋ ਆਪਣੇ ਇਲਾਕੇ ਦੇ ਵਿੱਚ ਕੋਈ ਗੋਤਾਖੋਰ ਨਹੀਂ ਉਹਦੇ ਕਰਕੇ ਥੋੜਾਕ ਉਹਨਾਂ ਨੂੰ ਮਿਲਦੇ ਆ ਜਾਂ ਉਹਨਾਂ ਦਾ ਆਪ ਵੀ ਮੰਗ ਕਰਦੇ। ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਗੇ ਥੋੜਾਕ ਮਤਲਬ ਵੀ ਜਿੱਤਰਾ ਸਰਕਾਰ ਵੱਲੋਂ ਵੀ ਜਿੱਤਰਾ ਛੱਪੜ ਆ ਜਾਂ ਸੜਕ ਆ ਕੋਈ ਇਹੋ ਜਿਹਾ ਮਤਲਬ ਹੋਵੇ ਜਿੱਤਰਾ ਪਾਣੀ ਖਲੋਤਾ ਸੜਕ ਦੇ ਉੱਤੇ। ਕੋਈ ਨਾ ਇਸ ਤਰੀਕੇ ਨਾਲ ਹੋਵੇ ਵੀ ਇਹਨਾਂ ਦੇ ਰਸਤੇ ਦੇ ਵਿੱਚ ਤਾਂ ਹੋਵੇ ਕੋਈ ਵੀ ਇਹੋ ਜੀ ਪ੍ਰੋਬਲਮ ਜਿਹਨੂੰ ਲੰਘਦਾ ਬੰਦਾ ਨੂੰ ਪਤਾ ਹੋਵੇ ਵੀ ਕਿਤਾ ਸੀ ਜਦੋਂ ਪਾਣੀ ਆ ਪਤਾ ਨਹੀਂ ਦਾ ਛੱਪੜ ਕਿੱਥੇ ਆ ਰਸਤਾ ਰਸਤਾ ਕਿੱਥੇ ਆ ਹਾਂਜੀ ਕੀ ਗੱਲਬਾਤ ਹੋਈ ਕੌਣ ਲੱਗਦਾ ਤੁਹਾਡਾ ਕੀ ਗੱਲ ਹੋਈ ਸਰ ਮੇਰਾ ਬੇੜਾ ਕੀ ਨਾ ਤਾ ਗਿਆ ਇੱਕ ਮਾਰ ਕੀ ਗੱਲ ਨਹੀਂ ਸਰ ਗੱਲ ਕੁਛ ਨਹੀਂ ਹੋਇਆ ਆਪਣੀ ਮਾਂ ਨੂੰ ਲੈਣ ਚੱਲਿਆ ਤੇ ਉਹ ਪਾਣੀ ਬੜਾ ਨੂੰ ਪਤਾ ਨਹੀਂ ਲੱਗਾ ਪਾਣੀ ਕਿੱਧਰ ਗਏ ਮੁਰਸਾ ਪਾਣੀ ਜਿ ਡੇਗ ਪਿਆ ਕਿੱਲਾ ਚ ਰੋ ਗਿਆ ਇਹਦਰਾ ਆਂਦਾ ਨਬਾ ਕੋਈ ਟੀਮ ਆਈ ਲੱਭਵਾਸ ਲੱਭਣ ਦੇ ਹਾਂਜੀ ਲੱਭਣ ਕੀ ਮੰਗ ਕਰਦੇ ਪ੍ਰਸ਼ਾਸਨ ਮੰਗ ਕੇ